Hello guys, welcome to back our new vlog. ਅੱਜ ਹੈ ਮੇਲੇ ਦਾ ਸੈਕਿੰਡ ਡੇ, ਬਟ ਮੀਂਹ ਪੈ ਰਿਹਾ ਹੈ ਸਾਡੇ, ਅਸੀਂ ਜਾਣ ਤੋਂ ਬੈਠੇ ਆ। ਹਾਂ, ਦੇਖੋ ਗਾਇਜ਼, ਮੰਮਾ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਮੰਡੇ ਦਾ ਤੇ ਮੇਲੇ ਦਾ ਅੱਜ ਹੈਗਾ ਸੈਕਿੰਡ ਥਰਡ ਦਿਨ, ਤੀਜਾ ਹੈ।
ਸੈਕਿੰਡ।
ਪਹਿਲਾਂ ਦਰਵਾਜ਼ੇ, ਫਿਰ ਰਾਤ ਛਟੀਆਂ, ਫਿਰ ਅੱਜ ਮੇਲਾ ਨੌਵੀਂ ਦਾ।
ਉਹ ਤਾਂ ਛੋਟੇ।
ਤੇ ਬਾਰਿਸ਼ ਨੇ ਪੂਰਾ ਦਮ ਤੜਾਇਆ ਪਿਆ। ਇਸ ਟਾਈਮ ਵੀ ਬਾਰਿਸ਼ ਫੁੱਲ ਹੋ ਰਹੀ ਆ। ਅਸੀਂ ਜਾਣ ਤੋਂ ਬੈਠੇ ਆ, ਅਸੀਂ ਜਾਣਾ ਬਿੰਦਰ ਉਹਨਾਂ ਵੱਲ, ਮਾਸੀ ਦੇ ਘਰ ਜਾਣਾ ਸੀ। ਮੈਂ ਮੱਥਾ ਪਹਿਲਾਂ ਮੈਂ ਟੇਕਿਆ ਹੀ, ਉਹ ਮੈਂ ਵੀਡੀਓ ਕੋਈ ਬਣਾਈ ਨਹੀਂ ਹੈਗੀ। ਮੈਂ ਤੇ ਬਿੰਦਰ ਗਈਆਂ ਸੀ ਮੱਥਾ ਟੇਕਣ ਸਵੇਰੇ ਨੌਵੀਂ ਦਾ, ਤੇ ਵੀਡੀਓ ਕੋਈ ਬਣਾਈ ਨਹੀਂ ਹੈਗੀ। ਤੇ ਅਭਿਜੋਤ ਉੱਧਰ ਗਿਆ ਹੋਇਆ ਬਿੰਦਰ ਭੂਜੀ ਉਹਨਾਂ ਕੋਲ, ਆਪਣੀ ਕੋਲ, ਤੇ ਮੈਂ ਤਾਂ ਸਹਿਜ ਘਰੇ ਬੈਠੀ ਆ, ਤਿਆਰ ਹੋ ਗਿਆ। ਅਸੀਂ ਮੀਂਹ ਦੀ ਵੇਟ ਕਰਦੇ ਆ ਵੀ ਮੀਂਹ ਹਟੇ ਤੇ ਨਾਲ ਦੀ ਨਾਲ ਅਸੀਂ ਜਾਈਏ। ਸਹਿਜ, ਇੱਕ ਵਾਰ ਮੀਂਹ ਦਿਖਾ ਦੇ ਬਾਹਰ ਜਾ ਕੇ।
ਬਹੁਤ ਮੀਂਹ ਪੈ ਰਿਹਾ। ਦੇਖੋ ਗਾਇਜ਼ ਮੀਂਹ, ਆਹ ਦੇਖੋ ਕਿੰਨਾ ਮੀਂਹ। ਸਾਡੇ ਮੇਲੇ ਦਾ ਸਤਿਆਨਾਸ਼ ਕਰਤਾ। ਮੰਮਾ ਤਾਂ ਕਹਿੰਦੇ ਦ- ਅਹ ਹਨਾ, ਦੁਕਾਨਾਂ ਬੰਦ ਹੋ ਗਈਆਂ ਸੀ ਨਾ ਮੰਮਾ, ਸ਼ਾਪਸ ਬੰਦ ਹੋ ਗਈਆਂ ਸੀਗੀਆਂ।
ਹਮ
ਕੀ ਕਰ ਸਕਦੇ ਹੁਣ?
ਉਹ ਨਾ ਬੰਦ ਹੋਣ ਲੱਗ ਗਈਆਂ ਸੀ, ਮਤਲਬ ਕਿ ਉਹ ਵਿਚਾਰੇ ਸਮਾਨ ਇਕੱਠਾ ਕਰਨ ਲੱਗ ਗਏ ਸੀਗੇ। ਗਏ ਤਾਂ ਹੋਣੇ ਨਹੀਂ ਵੈਸੇ, ਆਪਣਾ ਸਮਾਨ ਆ ਜਿਹੜਾ ਉਹ ਵਿਚਾਰੇ ਇਕੱਠੇ ਕਰਨ ਲੱਗ ਗਏ ਸੀ, ਕਿਉਂਕਿ ਜਦੋਂ ਅਸੀਂ ਮੱਥਾ ਟੇਕਣ ਗਏ ਸੀ ਨਾ ਸਵੇਰੇ ਸੇਵੀਆਂ ਦਾ, ਉਦੋਂ ਇੰਨੀ ਜ਼ਿਆਦਾ ਇੰਨਾ ਜ਼ਿਆਦਾ ਮੀਂਹ ਆ ਰਿਹਾ ਸੀਗਾ, ਬਹੁਤ ਜ਼ਿਆਦਾ। ਤੇ ਉਸ ਤੋਂ ਬਾਅਦ ਫਿਰ ਮੈਂ ਬਹੁਤ ਟਾਈਮ ਬਾਅਦ ਘਰੇ ਆਈ, ਦੋ ਘੰਟੇ ਮੈਨੂੰ ਬਿੰਦਰ ਕੋਲ ਬੈਠਣਾ ਪਿਆ, ਮਾਸੀ ਉਹਨਾਂ ਵੱਲ ਬੈਠੀ ਰਹੀ, ਫਿਰ ਮੀਂਹ ਹਟਿਆ, ਫਿਰ ਮੈਂ ਘਰ ਆਈ ਹੈ ਨਾ। ਤੇ ਹੁਣ ਅਸੀਂ ਤਿਆਰ ਹੋਏ ਆ, ਰੈਡੀ ਸ਼ੈਡੀ ਹੋਏ ਆ। ਬਿੰਦਰ ਕਹਿੰਦੀ ਭਾਬੀ ਆ ਜਾਓ, ਆਪਾਂ ਗੱਲਾਂ ਬਾਤਾਂ ਮਾਰ ਲੈਂਦੇ ਆ, ਵੀ ਜਦੋਂ ਮੀਂਹ ਹਟੂਗਾ ਆਪਾਂ ਚੱਲਾਂਗੇ। ਤੇ ਹੁਣ ਮੀਂਹ ਹਟਣ ਦਾ ਨਾਮ ਹੀ ਨਹੀਂ ਲੈ ਰਿਹਾ, ਮਾਸੀ ਘਰ ਵੀ ਨਹੀਂ ਹਜੇ ਜਾ ਹੋ ਰਿਹਾ ਹੈਗਾ।
ਮ- ਉਹ ਲੈ ਅੰਬਰੇਲਾ ਲੈ ਕੇ ਚੱਲੀਏ।
ਵੀ ਕੱਪੜੇ ਭਿੱਜ ਜਾਣੇ ਆ ਫਿਰ ਵੀ।
ਫਿਰ ਵੀ ਤਾਂ ਮੰਮਾ ਕੀ ਪਤਾ ਨਾ ਹੀ ਹਟਿਆ ਜੇ, ਖਬਰਾਂ ਕਦੋਂ ਹਟੇ।
ਤੇ ਬਿੰਦਰ ਕਹਿੰਦੀ ਇੱਧਰ ਨੂੰ ਆ ਜਾਓ ਭਾਬੀ, ਗੱਲਾਂ ਬਾਤਾਂ ਮਾਰਦੇ ਆ। ਤੇ ਚਲੋ ਦੇਖਦੇ ਆ, ਜੀਤ ਭੈਣ ਵੀ ਆਈ ਹੋਈ ਆ ਤੇ ਬਿੰਦਰ ਉਹਨਾਂ ਦੀ ਭੂਜੀ ਵੀ ਆਈ ਹੋਈ, ਭੂਆ ਵੀ ਆਈ ਹੋਈ ਆ ਸਾਡੀਆਂ, ਭੂਆ ਭੂਆ ਆਈ ਹੋਈ ਆ। ਤੇ ਬਾਕੀ ਹਲੇ ਦੇਖਦੇ ਆ ਕੀ ਬਣਦਾ ਏ ਹਨਾ, ਥੋੜਾ ਜਿਹਾ ਚਿਰ।
ਅਸੀਂ ਬੈਠੇ ਉਡੀਕਦੇ ਪਏ ਆ ਕਦੋਂ ਮੀਂਹ ਹਟੂ।
ਕਦੋਂ ਮੀਂਹ ਹਟੂਗਾ, ਕਦੋਂ ਅਸੀਂ ਜਾਵਾਂਗੇ।
ਗਾਇਸ ਬਾਹਲੀ ਜਿੰਨਾ ਅਸੀਂ ਐਕਸਾਈਟਡ ਸੀ ਨਾ ਮੇਲੇ ਲਈ, ਉਨਾ ਹੀ ਹੁਣ ਗੁੱਸਾ ਆ ਰਿਹਾ।
ਤੇ ਸਲਵਾਰ ਚੇਂਜ ਕਰਤੀ।
ਮੀਂਹ। ਹਾਂਜੀ, ਉਹ ਜ਼ਿਆਦਾ ਪਤਲੀ ਜਿਹੀ ਲੱਗਦੀ ਸੀ।
ਮੈਂ ਸਿਲਾਈ ਕਰਾਇਆ ਸੂਟ ਤੇ ਮੇਰਾ ਸੂਟ ਬੱਬੂ ਨੇ ਟਾਈਟ ਕਰਤਾ। ਸੂਟ ਪਤਾ ਨਹੀਂ ਕਿਹਦੇ ਨਾਪ ਦਾ ਬੱਬੂ ਨੇ ਸਿਉਂਤਾ ਹੈ, ਇੰਨਾ ਟਾਈਟ ਮੇਰੇ ਤਾਂ ਗਲੇ 'ਚ ਵੀ ਨਹੀਂ ਫਸਿਆ। ਹੁਣ ਭੇਜਿਆ ਸਹੀ ਕਰਨ ਵਾਸਤੇ, ਹੁਣ ਉਹ ਠੀਕ ਕਰਕੇ ਭੇਜੂਗੀ ਹਨਾ। ਤੇ ਉਹ ਮੈਂ ਪਾਉਣਾ ਸੀਗਾ, ਪਰ ਹੁਣ ਮੈਂ ਕੱਲ੍ਹ ਨੂੰ ਪਾਉਂਗੀ ਸ਼ਾਇਦ, ਜੇ ਮੀਂਹ ਹਟੇ ਤਾਂ ਹੈ ਹਨਾ, ਕਿਉਂਕਿ ਮੀਂਹ ਹਟੂਗਾ ਤਾਂ ਘੋਲ ਹੋਣਗੇ, ਨਹੀਂ ਤਾਂ ਫਿਰ ਮੁਸ਼ਕਲ ਆ ਬਹੁਤ ਜ਼ਿਆਦਾ। ਬਾਕੀ ਚਲੋ ਦੇਖਦੇ ਆ, ਜਾਂਦੇ ਆ, ਬਣੇ ਰਹੋ।
ਤੁਸੀਂ ਵਲੌਗ ਦੇ ਨਾਲ ਬਣੇ ਰਹੋ, ਆਪਾਂ ਮਿਲਦੇ ਹਾਂ ਅੱਗੇ ਜਾ ਕੇ।
ਹਾਂ,
ਹਾਏ, ਭਾਬੀ, ਨੰਦ ਭਾਬੀ, ਨੰਦ
ਮੇਰੀ ਫੋਟੋ ਖਿੱਚ ਕੇ ਮੇਰੇ ਵਾਲੇ ਚ ਪਾ ਦਿਓ।
ਹਾਂ ਹਾਂ, ਨੰਦ ਭਰਜਾਈਆਂ ਇੱਕ ਚੁੰਨੀ ਨਾਲ ਪਿਆਰ
ਭਾਬੀ ਦਾ ਪਿਆਰ।
ਚਾ ਇਹਨਾਂ ਦਾ ਵੀਡੀਓ ਪਾ ਦੀ ਨਾ।
ਵੱਟਦਾ ਕੋਈ ਕਹਿੰਦੇ ਨਾ ਨਾ ਪਊਗੀ ਭੂਆ,
ਵੀਡੀਓ ਪਾਈ ਵੀਡੀਓ।
ਪਾਈ ਪਾਈ।
ਪੈਣੀ ਆ ਨਾ ਤੂੰ ਕੋਈ ਨਹੀਂ ਪੈਣੀ ਆ
ਖਿੱਚ। ਆ ਕਮੈਂਟ ਇਹਨਾਂ ਦਾ ਜ਼ਰੂਰ ਲਾ ਦੀ।
ਹਾਂ ਹਾਂ, ਬਸ ਸਹੀ ਗੱਲ ਆ।
ਬਸ ਇਹ ਫੇਮਸ ਹੋਣੀ ਚਾਹੀਦੀ ਹੈ। ਇਹਨਾਂ ਨੂੰ ਦੱਸੀ ਵੀ ਕਿਵੇਂ ਜੋੜਾ ਹੋਣਾ।
ਇਹ ਪ੍ਰਾਈਵੇਟ ਵੀ ਭਾਈ ਆ ਪਿਆਰ ਹੁੰਦਾ ਦੇ ਲੋ, ਅੱਜ ਕੱਲ ਦੀਆਂ ਤਾਂ ਹੈਗਾ ਇਹ ਪਿਆਰ।
ਆਏ
ਹਾਂ।
ਇੱਕ ਚੁੰਨੀ, ਹਾਂ, ਇੱਕ ਚੁੰਨੀ ਵੀ ਇੱਕ ਚੁੰਨੀ ਨਾਲ
ਉਹ ਤੇਰੀ ਚੁੰਨੀ ਤਾਂ ਉਤਰ ਗਈ। ਆਏ ਫੜ ਕੇ ਰੱਖ ਆਏ।
ਆਏ ਦੰਦਾਂ 'ਚ ਦੇ ਲੋ। ਉਹ ਬਸ ਕਰੋ, ਪੋਲ ਕਿਵੇਂ
ਆਏ ਆਏ ਕਰੋ, ਆਏ ਕਰੋ, ਆਏ ਕਰਕੇ ਬੈਠੋ।
ਹਾਏ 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 ਹਾਏ
ਤੂੰ ਮੂੰਹ ਤਾਂ ਲੈ ਲਾ
ਬੜੇ ਮੰਮਾ, ਆਏ
ਹਾਏ ਹਾਏ।
ਵੀ ਭਾਈ ਇਹ ਪਿਆਰ ਆ ਇੱਕ ਦੂਏ ਦੀ ਚੁੰਨੀ ਨਾਲ।
ਪਿਆਰ, ਨਜ਼ਰ ਨਾ ਲੱਗੇ।
ਹਾਂ, ਸਹੀ ਗੱਲ ਆ।
ਕਿਉਂ?
ਅਸੀਂ ਜੰਗਲ ਆ ਕੇ ਖੜ ਕੇ ਮੇਲਾ ਮੱਥਾ ਟੇਕਣਾ ਬਾਬੇ ਦਾ।
ਹਾਂ।
ਸਾਡਾ ਮੇਲਾ, ਅਸੀਂ ਸਵੇਰ ਦੇ ਤਿਆਰ ਹੋਏ ਹਾਂ, ਹੁਣ ਆਏ ਆ।
ਹੁਣ ਸੱਤ ਦਾ ਟਾਈਮ ਹੋ ਗਿਆ, ਸੱਤ ਵੱਜਣੇ ਵਾਲੇ ਆ।
ਆਹ ਦੇਖੋ, ਬਾਰਿਸ਼ ਹੋ ਰਹੀ ਆ।
ਇੰਨਾ ਮੀਂਹ ਹੈ, ਬੁਰਾ ਹਾਲ। ਪਹਿਲੀ ਵਾਰ ਹੋਇਆ ਸਾਡੇ ਪਿੰਡ ਇਹ ਹਾਲ, ਕਦੇ ਨਹੀਂ ਹੋਇਆ ਹੈਗਾ ਜਿਹੜਾ ਇਸ ਵਾਰ ਹੋ ਗਿਆ।
ਹੋਰ ਕੀ, ਦੇਖੋ ਕਿੰਨਾ ਕੀਚੜ ਹੀ ਕੀਚੜ ਹੋਇਆ ਪਿਆ।
ਹੋਰ ਕਿਆ, ਇਹ ਮੀਂਹ ਵਾਲਾ ਮੇਲਾ।
ਉਹ ਦੇਖੋ,
ਬਣਾ ਲਾ ਸਾਰਿਆਂ ਦੀ। ਹਾਂ ਹਾਂ, ਇਹਨਾਂ ਦੀਦੀ ਉਹ ਪੈਂਦਾ ਤਾਂ ਹੈ ਨਹੀਂ, ਗੱਬੇ ਨੂੰ ਚੋਂਦਾ ਏ।
ਚੱਲ ਤੁਰ ਕੇ।
ਭੈਣੇ ਜੀਤ ਭੈਣੇ, ਬੰਦ ਕਰ ਲਾ।
ਦੇਖੋ।
ਉਹ ਜਿਹੜੀ ਰਾਤ ਲਈ ਸੀ ਉਹ ਬਾਲਾਂ ਜਿਹੀ ਵਾਲੀ।
ਮੇਲਾ ਮੇਲਾ ਕਰਦੇ ਰਹਿ ਗਏ।
ਮੇਲੇ ਵਾਲਾ ਜ਼ਰਾ ਮੀਂਹ ਚ ਬਹਿ ਗਿਆ।
ਅੱਜ ਸਵੇਰ ਦੇ ਬੈਠੇ ਆ ਗਾਇਸ ਅਸੀਂ।
ਇੰਨਾ ਜ਼ਿਆਦਾ ਬੁਰਾ ਹਾਲ ਆ। ਹੁਣ ਅਸੀਂ ਸੱਤ ਵਜੇ ਮੇਲਾ ਦੇਖਣ ਆਏ ਆ, ਪਰ ਹਜੇ ਵੀ ਬੁਰਾ ਹਾਲ ਆ।
ਮੈਂ ਕਰਦਾ, ਉਹ ਉੱਥੇ ਚੱਲੋ, ਉੱਥੇ।
ਸਾਡੀ ਜੱਪਾ ਜੱਪਾ ਕਹਿੰਦੀ ਮੇਲਾ ਦੇਖਣਾ ਜੱਪੇ।
ਮੰਮਾ ਲਿਓ, ਲਿਆ ਮੈਂ ਕਰਾਂ। ਆ ਜਾ ਸਹਿਜ। ਨਾਸ ਵੱਜ ਗਿਆ ਮੀਂਹ ਦਾ ਕਹਿੰਦੇ। ਦੇਖੋ, ਉਹ ਦੇਖੋ, ਕੱਲ ਜਿਹੜੇ ਦਿਖਾ ਰਹੇ ਸੀ ਪਰਸ, ਸੋਹਣੇ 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 ਸੋਹਣੇ। ਕਰ ਜੋ ਤੁਹਾਨੂੰ ਪੂਰੀਆਂ ਚੀਜ਼ਾਂ ਦਿਖਾਉਂਦੇ ਆ। ਉਹ ਦੇ ਜਿਹਨੇ ਜਿਹਨੇ ਪਰਸ ਲੈਣਾ ਚਾਹੇ ਜਾ ਦੋ। ਬਲੌਗ ਬਣਨਾ ਸੀ ਮੇਲੇ ਦਾ, ਕੁਝ ਹੋਰ ਹੀ ਬਣ ਗਿਆ।
ਆ ਦੇਖੋ, ਛਤਰੀਆਂ 'ਚ ਜਾ ਰਹੇ ਨੇ ਜੋੜਾ ਬਣਾ ਕੇ। ਮੇਰਾ ਤੇ ਭੂਆ ਦਾ ਜੋੜਾ, ਉਧਰੋਂ ਤਾਈ ਜੀ ਦੀਦੀ ਦਾ ਜੋੜਾ, ਉਧਰੋਂ ਜੀਤ ਭੂਆ ਤੇ ਮੰਮਾ ਦਾ ਜੋੜਾ। ਮੀਂਹ ਬਹੁਤ ਆ ਗਾਈਜ਼, ਮੇਲਿਆਂ ਦਾ ਤਾਂ ਸੱਤਿਆਨਾਸ਼ ਜਿਹਾ ਹੀ ਹੋ ਗਿਆ ਹਨਾ ਭੂਆ?
ਜੀ ਫਰੈਂਡਸ, ਅਸੀਂ ਜਾ ਆਏ ਮੇਲੇ ਤੇ। ਮੇਲੇ ਦਾ ਹਾਲ ਤੁਸੀਂ ਦੇਖਿਆ ਹੀ ਆ।
ਅਸੀਂ ਸਵੇਰ ਦੇ ਤੇ
ਅਸੀਂ ਅਸੀਂ ਸਵੇਰ ਦੇ ਬਾਰਾਂ ਵਜੇ ਦੇ ਤਿਆਰ ਹੋਏ ਹੋਏ ਆ। ਬਾਰਾਂ ਵਜੇ ਦੇ ਬਿੰਦਰ ਉਹਨਾਂ ਕੋਲ, ਇੱਕ ਵਜੇ ਦੇ ਮੈਨੂੰ ਲੱਗਦਾ ਬਿੰਦਰ ਉਹਨਾਂ ਕੋਲ ਬੈਠੇ ਆ ਅਸੀਂ, ਤੇ ਅਸੀਂ ਉਡੀਕੀ ਗਏ ਵੀ ਹੁਣ ਹਟੂਗਾ, ਹੁਣ ਹਟੂਗਾ, ਹੁਣ ਹਟੂਗਾ। ਫਾਈਨਲ ਜਦੋਂ ਨਹੀਂ ਹਟਿਆ, ਫਾਈਨਲੀ ਫਿਰ ਅਸੀਂ ਸਾਢੇ ਛੇ ਵਜੇ ਚਲੇ ਗਏ।
ਸਾਢੇ ਛੇ ਸੱਤ ਕੁ ਸੱਤ ਕੁ ਵਜੇ।
ਸਾਢੇ ਛੇ ਸਾਢੇ ਛੇ ਵਜੇ ਅਸੀਂ ਘਰ ਤੋਂ ਚਲੇ ਗਏ ਮੀਂਹ ਪੈਂਦੇ ਆ ਛਤਰੀਆਂ ਲੈ ਕੇ, ਹਨਾ। ਉੱਥੇ ਵੀ ਮੀਂਹ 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 ਹੋਰ ਤੇਜ਼ ਹੋ ਗਿਆ ਜਾ ਕੇ, ਹਨਾ। ਤੇ ਸ਼ਾਪਿੰਗ ਆਪਾਂ ਕੁਛ ਖਾਸ ਨਹੀਂ ਕਰਕੇ ਆਏ, ਸਿਰਫ ਇੱਕ ਇਹ ਕੰਘੀ ਲੈ ਕੇ ਆਈ ਆ, ਸਹਿਜਪ੍ਰੀਤ ਲੈ ਕੇ ਆਈ ਆ ਕੌਂਬ ਇੱਕ, ਇੱਕ ਮੈਂ ਲਿਆਂਦਾ ਇਹ ਵਾਲਾ, ਹਨਾ। ਤੇ ਇੱਕ ਇਹ ਵਾਲੀ ਸਹਿਜ ਰਿੰਗ ਲੈ ਕੇ ਆਈ ਆ ਆਪ ਨੂੰ, ਦਿਖਦੀ ਹੈ ਸਹਿਜ?
ਦਿਖ ਨਹੀਂ ਰਹੀ, ਖੜ ਜਾ,
ਮੈਂ ਇੱਕ ਚੀਜ਼ ਲੈਣੀ ਭੁੱਲ ਗਿਆ ਬਾਅਦ।
ਤੇ ਇੱਕ ਸਹਿਜ ਰਿੰਗ ਲੈ ਕੇ ਆਈ ਆ।
ਹੁਣ ਦਿਖ ਰਹੀ ਆ।
ਮੈਂ ਲੈ ਕੇ ਆਈ ਆ ਈਅਰਿੰਗਸ,
ਦੋ ਮਿੰਟ ਗਾਇਸ, ਹਾਂ ਦੇਖੋ
ਤੇ ਇੱਕ ਲੈ ਕੇ ਆਈ ਆ ਮੈਂ ਆਹ ਕਲਚਰ,
ਹੇਅਰ ਕਲਿੱਪ ਸੋਹਣਾ ਹੈ।
ਹਨਾ। ਤੇ ਇਹ ਅਭਿਜੋਤ ਨੂੰ ਅਭਿਜੋਤ ਦੀ ਜੀਤ ਭੂਜੀ ਨੇ ਦਵਾਈ ਆ, ਤੇ ਆ ਇਹਨੂੰ ਬਿੰਦਰ ਭੂਜੀ ਨੇ ਦਵਾਏ ਆ ਨਾ।
ਮੈਨੂੰ। ਦੇਖੋ ਗਾਇਸ ਕਿੰਨੇ ਪਿਆਰੇ ਮਲਟੀ ਕਲਰ ਹੈ।
ਤੇ ਇੱਕ ਲਈਆਂ ਨੇ ਜੀ ਆਪਾਂ ਪੰਜੇਬਾਂ, ਮੈਨੂੰ ਨਾ ਸੋਹਣੀਆਂ ਲੱਗੀਆਂ ਵੈਸੇ,
ਖੜ ਜੋ, ਦਿਖਾਨੀ ਆ ਮੈਂ ਲਾਈਟ ਚਲਾ।
ਮੈਨੂੰ ਵਧੀਆ ਲੱਗੀਆਂ, ਮੈਂ ਪੰਜੇਬਾਂ ਲੈ ਲਈਆਂ, ਸੋਹਣੀਆਂ ਲੱਗੀਆਂ ਮੈਨੂੰ, ਵਧੀਆ ਲੱਗੀਆਂ। ਮੈਂ ਕਿਹਾ ਬਲੈਕ ਕਲਰ 'ਚ, ਬਲੈਕ ਕਲਰ 'ਚ ਸੀਗੀਆਂ, ਮੈਨੂੰ ਸੋਹਣੀਆਂ ਲੱਗੀਆਂ ਨੇ।
ਇਹ ਮੈਂ ਖੋਹ ਲੈਣੀ ਆ ਮੰਮਾ ਤੋਂ।
ਇੱਕ ਪੰਜੇਬਾਂ ਲਈਆਂ। ਇੰਨੀ ਕੁ ਸ਼ਾਪਿੰਗ ਕੀਤੀ ਆ ਕਿਉਂਕਿ ਮੀਂਹ ਨੇ ਕੋਈ ਵੀ ਸ਼ਾਪਿੰਗ ਕੁਛ ਵੀ ਨਹੀਂ ਕਰਨ ਦਿੱਤਾ ਹੈਗਾ, ਤੇ ਸਾਰੀਆਂ ਦੁਕਾਨਾਂ ਵੀ ਵਿਚਾਰੇ ਸਮਾਨ ਇਕੱਠਾ ਕਰਨ ਲੱਗ ਗਏ ਸੀ ਕਿਉਂਕਿ ਮੀਂਹ ਆਇਆ ਹੀ ਇੰਨਾ ਜ਼ਿਆਦਾ ਏ। ਤੇ ਰੋਟੀ ਬਈ ਤੁਸੀਂ ਖਾਣੀ ਆ ਅਭੀ? ਅਸੀਂ ਹੁਣ ਰੋਟੀ ਪਾਣੀ ਕੁਛ ਨਹੀਂ ਖਾਣਾ ਹੈਗਾ ਕਿਉਂਕਿ ਹਲੇ ਭੈਣ ਬਲੌਗ ਇੰਨਾ ਪੂਰਾ ਨਹੀਂ ਹੋਇਆ ਭੈਣ ਜੀ, ਹਜੇ ਨਹੀਂ ਬੰਦ ਕਰ ਸਕਦੇ ਹੈਗੇ ਆਪਾਂ। ਤੇ ਰੋਟੀ ਹਜੇ
ਮੈਂ ਕੱਲ ਨੂੰ ਬਾਅਦ ਲੈਣਾ, ਦਸ ਰੁਪਏ ਦਾ ਮਿਲਦਾ।
ਅਭਿਜੋਤ ਉਹਨਾਂ ਨੂੰ ਅਸੀਂ ਟਿੱਕੀਆਂ ਲਿਆਤੀਆਂ ਸੀਗੀਆਂ, ਤੇ ਇਹ ਆਪਣੇ ਬਰਗਰ ਬੁਰਗਰ ਖਾ ਆਏ ਸੀ। ਹੋਰ ਕੀ ਖਾਧਾ ਸੀ ਤੁਸੀਂ?
ਗੋਲ ਗੱਪੇ ਗੋਲ।
ਗੋਲ ਗੱਪੇ ਵੀ ਖਾ ਆਏ ਸੀ। ਅਸੀਂ ਗੋਲ ਗੱਪੇ ਖਾ ਕੇ ਆਏ ਆ, ਟਿੱਕੀਆਂ ਖਾ ਕੇ ਆਏ ਆ ਤੇ ਚਾਟ ਖਾ ਕੇ ਆਏ ਆ, ਹਨਾ, ਦਹੀਂ ਭੱਲੇ।
ਮੈਨੇ ਨਾ ਹਿਲਾ ਫੋਨ ਨੂੰ ਇੰਨਾ। ਅਸੀਂ ਦਹੀਂ ਭੱਲੇ ਖਾ ਕੇ ਆਏ ਆ ਹਨਾ, ਤੇ ਉਹ ਫਿਰ ਹੁਣ ਅਸੀਂ ਖਾ ਖੂ ਕੇ ਫਿਰ ਹੁਣ ਪੇਟ ਫੁੱਲ ਆ, ਹੁਣ ਨਹੀਂ ਦਿਲ ਕਰਦਾ ਕੁਝ ਵੀ ਖਾਣ ਨੂੰ, ਰੋਟੀ ਨਹੀਂ ਖਾਂਦੇ ਹੈਗੇ। ਬਾਕੀ ਜੀ ਹੁਣ ਬਸ ਅਸੀਂ ਇਹ ਵਾਲੀਆਂ ਚੀਜ਼ਾਂ ਜਿਹੜੀਆਂ ਆਪਣੀਆਂ ਕਰ ਚੁੱਕੇ ਆ, ਸਮਾਨ ਇੰਨਾ ਕੁ ਲਿਆ ਚੁੱਕੇ ਆ, ਤੇ ਜਿਹੜੀ ਸ਼ਾਪਿੰਗ ਆ ਉਹ ਇੰਨੀ ਕੁ ਕਰਕੇ ਆਏ ਆ, ਕਿਉਂਕਿ ਸਾਰਾ ਹੀ ਪਾਣੀਓ ਪਾਣੀ ਹੋਇਆ ਪਿਆ ਸੀਗਾ।
ਤੇ ਕਿਵੇਂ ਹੱਥ ਕੰਬਦਾ ਦੇਖ ਦੇਖ।
ਤੇ ਬਾਕੀ ਅਰਦਾਸ ਕਰਦੇ ਆ ਵਾਹਿਗੁਰੂ ਜੀ ਅੱਗੇ ਵੀ ਜਿਹੜੀ ਬਾਰਿਸ਼ ਆ ਇੰਨੀ ਨਾ ਹੋਵੇ ਹਨਾ, ਕਿਉਂਕਿ ਜੇ ਬਾਰਿਸ਼ ਹੋਈ ਜਾਊਗੀ ਤਾਂ ਜਿੱਥੇ ਪਾਣੀ ਇੰਨਾ ਇੰਨਾ ਆਇਆ ਹੋਇਆ ਉੱਥੇ ਹੋਰ ਪਾਣੀ ਜਾਊਗਾ ਹਨਾ। ਤੇ ਹੁਣ ਤਾਂ ਉਹਨਾਂ ਨੇ ਅਲਰਟ ਕਰਤਾ, ਭਾਖੜਾ ਡੈਮ ਵੀ ਖੋਲਾਂਗੇ, ਅਲਰਟ ਕੀਤਾ ਹੋਇਆ। ਤੇ ਇੱਕ ਮੈਂ ਵੀਡੀਓ ਪਾਈ ਆ, ਤੁਸੀਂ ਦੇਖਿਓ, ਉਹ ਵੀਡੀਓ ਦੇ ਵਿੱਚ ਵੀ ਮਤਲਬ ਕਿ ਹਨਾ ਵੇਟ ਦੇ ਵਿੱਚ ਬਹੁਤ ਜ਼ਿਆਦਾ ਹਨਾ ਪਾਣੀ ਵਹਾਅ ਜਿਹੜਾ ਬਹੁਤ ਤੇਜ਼ ਆ ਰਿਹਾ ਹੈ ਪਾਣੀ ਦਾ। ਲਾਗ ਪਾਸ ਦੇ ਘਰ ਨੇ ਜਿਹੜੇ ਹਨਾ ਸਾਡੇ ਰਿਸ਼ਤੇਦਾਰਾਂ ਦੇ ਆ, ਫਿਰ ਬਹੁਤ ਜ਼ਿਆਦਾ ਉਹ ਕਰ ਰਹੇ ਨੇ। ਤੇ ਬਾਕੀ ਹੁਣ ਮੇਰੇ ਭਾਂਡੇ ਪਏ ਨੇ, ਮੈਂ ਭਾਂਡੇ ਨਹੀਂ ਸੀ ਮਾਂਜ ਕੇ ਗਈ, ਥੋੜ੍ਹੇ ਜਿਹੇ ਭਾਂਡੇ ਪਏ ਨੇ, ਆਪਾਂ ਉਹ ਮਾਂਜਣੇ ਆ। ਤੇ ਬਾਕੀ ਤੁਹਾਨੂੰ ਹੋਰ ਕੰਮ ਕਰਦੇ ਹੋਏ ਫਿਰ ਮਿਲਦੇ ਆ। ਤੇ ਆਹ ਇੰਨੀ ਕੁ ਸ਼ਾਪਿੰਗ ਕੀਤੀ ਆ, ਆਹ ਮੈਨੂੰ ਸੋਹਣੇ ਲੱਗੇ ਲਾਈਟ ਜਿਹੇ ਕਲਰ 'ਚ, ਫਿਰ ਮੈਂ ਕਿਹਾ ਚਲੋ ਇਹੀ ਲੈ ਲੈਂਦੀ ਹਾਂ ਹਨਾ। ਲਾਈਟ ਜਿਹੇ ਕਲਰ ਦੇ ਪਾਉਂਦੀ ਤਾਂ ਮੈਂ ਬਹੁਤ ਘੱਟ ਹੁੰਦੀ ਹਾਂ, ਕਿਉਂਕਿ ਜ਼ਿਆਦਾਤਰ ਤਾਂ ਮੈਂ ਇਹਨਾਂ ਨਾਲ ਹੀ ਚਲੇ ਜਾਂਦੀ ਹਾਂ ਜਿੱਥੇ ਜਾਣਾ ਹੁੰਦਾ ਏ। ਤੇ ਚਲੋ ਜੀ ਹੁਣ ਤੁਹਾਨੂੰ ਫੇਰ ਮਿਲਦੇ ਹਾਂ।
ਦੇਖੋ ਗਾਇਸ, ਮੰਮਾ ਜੀ ਕੀ ਕਰਦੇ ਹੋ?
ਕੁਝ ਨਹੀਂ ਪੁੱਤ, ਸਬਜ਼ੀ ਗਰਮ ਧਰੀ ਆ ਤੇ ਮੀਂਹ ਪਈ ਜਾਂਦਾ ਏ ਬਾਹਰ, ਤੇ ਹੁਣ ਆਪਾਂ ਰੋਟੀ, ਭਾਂਡੇ ਪਏ ਸੀਗੇ, ਰੋਟੀ ਤਾਂ ਖਾਣੀ ਨਹੀਂ ਹੈਗੀ ਕਿਸੇ ਨੇ। ਤੇ ਹੁਣ ਆਪਾਂ
ਗਾਇਸ ਆਇਆ ਤੁਹਾਨੂੰ ਵੀ ਬਾਹਰ ਦਿਖਾਈਏ।
ਬਹੁਤ ਬੁਰਾ ਹਾਲ ਆ ਹਨਾ, ਸਵੇਰ ਦਾ ਇੱਕ ਮਿੰਟ ਵੀ ਮੀਂਹ ਨਹੀਂ ਬੰਦ ਹੋਇਆ, ਇੱਕ ਮਿੰਟ ਵੀ ਦੇਖ ਲਓ, ਇੰਨੀ ਤੇਜ਼ ਬਾਰਿਸ਼ ਹੋ ਰਹੀ ਆ।
ਦੇਖੋ ਗਾਇਸ, ਸਵੇਰ ਦਾ ਮੀਂਹ ਪੈ ਰਿਹਾ।
ਹੁਣ ਬਾਰਿਸ਼ ਘਟ ਗਈ, ਹੁਣ ਹੁਣ ਘਟੀ ਆ, ਪਰ ਪੂਰੀ ਹੋ ਰਹੀ ਸੀਗੀ ਸਵੇਰ ਦੀ। ਤੇ ਬਸ ਹੁਣ ਮੈਂ ਆਪਣੇ ਭਾਂਡੇ ਆ ਜਿਹੜੇ ਮਾਂਜ ਦੇਵਾਂ, ਤੇ ਰੋਟੀ ਤਾਂ ਆਪਾਂ ਖਾਣੀ ਨਹੀਂ ਹੈਗੀ, ਕਿਉਂਕਿ ਤੁਹਾਨੂੰ ਪਤਾ ਹੀ ਆ ਜਦੋਂ ਫਿਰ ਫਾਸਟ ਫੂਡ ਥੋੜ੍ਹਾ ਜਿਹਾ ਅਸੀਂ ਖਾਇਆ ਹੈ, ਉਹਦੇ ਕਰਕੇ ਹੁਣ ਭੁੱਖ ਜੀ ਹੈ ਨਹੀਂ ਗੀ। ਤੇ ਆ ਮੇਰੀ ਸੱਸ ਨੇ ਮੇਰੀ ਨੇ ਮੈਨੂੰ ਕਰਾ ਕੇ ਦਿੱਤੀ ਆ ਸੋਨੇ ਦੀ ਚੂੜੀ। ਮੇਰੀ ਸੱਸ ਨੇ ਮੈਨੂੰ ਸੋਨੇ ਦਾ ਕੰਗਣ ਕਰਾ ਕੇ ਦਿੱਤਾ ਏ। ਤੇ ਇਹ ਨਾ ਮਾਸੀ ਲੈ ਕੇ ਆਏ ਹੋਣੇ ਆ, ਤੇ ਜੀਤ ਭੈਣ ਦੇ ਵਾਸਤੇ, ਜੀਤ ਭੈਣ ਦੇ ਆਇਆ ਨਹੀਂ ਹੈਗਾ, ਤੇ ਮਾਸੀ ਨੇ ਫਿਰ ਮੇਰੇ ਪਵਾਤਾ, ਫਿਰ ਮੇਰੇ ਆ ਗਿਆ, ਕਹਿੰਦੇ ਲੈ ਤੂੰ ਪਾ ਲਾ, ਫਿਰ ਮੈਂ ਪਾ ਲਈ। ਇੱਕ ਬਿੰਦਰ ਨੇ ਪਾ ਲਈ, ਇੱਕ ਮੈਂ ਪਾ ਲਈ, ਦੋਨਾਂ ਜਾਣੀਆਂ ਨੇ ਇੱਕ ਇੱਕ ਪਾ ਲਈ ਅਸੀਂ। ਮੇਰੀ ਸੱਸ ਨੇ ਕਰਾਏ ਮੇਰੇ ਵਾਸਤੇ ਸੋਨੇ ਦੇ ਕੰਗਣ, ਦੇਖੋ ਜੀ ਹਨਾ। ਤੇ ਬਸ ਕੱਲ ਨੂੰ ਨਾ ਹੁਣ ਬੁਰਾ ਹਾਲ ਹੋਵੇ, ਮੈਨੂੰ ਲੱਗਦਾ ਦੰਗਲ ਤਾਂ ਸ਼ਾਇਦ ਹੀ ਹੋਣ ਹੈ ਨੀ।
ਨਹੀਂ ਹੈ ਨਹੀਂ, ਪਤਾ ਨਹੀਂ, ਪਰ ਆਏ ਆਏ ਕਹਿੰਦੇ ਨੇ ਗਰਾਊਂਡ ਤੇ ਹੋਊਗੀ, ਐਨ ਲਾਈਟਾਂ ਲਾਤੀਆਂ, ਸਿੰਗਰ ਵੀ ਆਉਣਗੇ।
ਕਿੰਨੀ ਤਰੀਕ ਨੂੰ ਕੈਂਸਲ? ਆਹੋ ਉਹ ਕੱਲ ਨੂੰ ਨਹੀਂ ਹੈਗੇ, ਪਰ ਅਨਾਉਂਸਮੈਂਟ ਹੋਈ ਆ।
ਕੱਲ ਨੂੰ ਨਹੀਂ ਹੈਗੇ। ਅਹ ਨਾ ਸਾਰੇ ਕਹਿੰਦੇ ਨੇ।
ਕਿਉਂਕਿ ਜਿਹੜੇ ਹਿਸਾਬ ਨਾਲ ਮੀਂਹ ਹੈ, ਜਿਹੇ ਹਿਸਾਬ ਨਾਲ ਤਾਂ ਦੰਗਲ ਕਰਾਉਣੇ ਬਹੁਤ ਮੁਸ਼ਕਲ ਨੇ, ਹਨਾ।
ਕਹਿੰਦੇ ਪਹਿਲਵਾਨ ਖਿੱਚਣਗੇ ਕਹਿੰਦੇ।
ਤਾਂ ਕਰਕੇ ਹੁਣ ਮੈਨੂੰ ਲੱਗਦਾ ਨਹੀਂ ਹੈਗਾ ਵੀ ਦੰਗਲ ਹੋਣਗੇ ਕੱਲ ਨੂੰ, ਤੇ ਮੇਲਾ ਸ਼ਾਇਦ ਕੱਲ ਨੂੰ ਭਰੂਗਾ, ਕਿਉਂਕਿ ਕਹਿ ਰਹੇ ਸੀਗੇ ਭਾਈ ਵੀ ਮੇਲਾ ਭਰੂਗਾ, ਕਿਉਂਕਿ ਜਿਹੜੇ ਆਉਂਦੇ ਨੇ। ਅੱਜ ਤਾਂ ਵਿਚਾਰੇ ਦੁਕਾਨਾਂ ਵਾਲਿਆਂ ਦਾ ਵੀ ਉਹ ਹੋ ਗਿਆ। ਤੇ ਬਾਕੀ ਸਾਰੇ ਆਪਣੀ ਸਪੋਰਟ ਆ ਜਿਹੜੀ ਜ਼ਰੂਰ ਕਰਿਆ ਕਰੋ, ਹਨਾ।
ਤੁਹਾਨੂੰ ਕਿਹਨੇ ਦੱਸਿਆ ਕੱਲ ਨੂੰ ਕਹਿੰਦੇ ਮੇਲਾ ਭਰੂਗਾ?
ਭਾਈ ਕਹਿੰਦੇ ਸੀਗੇ ਦੁਕਾਨ ਵਾਲੇ,
ਉਹ ਕੱਲ ਨੂੰ ਮੀਂਹ ਤਾਂ ਪੈਣਾ ਹੈ।
ਨਹੀਂ ਉਹ ਕਹਿੰਦੇ ਵੀ ਮੇਲਾ ਕਹਿੰਦੇ ਭਰੂਗਾ। ਅਸੀਂ ਪੁੱਛਿਆ ਸੀ, ਅਸੀਂ ਕਿਹਾ ਵੀਰੇ ਕੱਲ੍ਹ ਨੂੰ ਦੁਕਾਨਾਂ ਲਾਉਂਗੇ ਤੁਸੀਂ? ਕਹਿੰਦਾ ਹਾਂਜੀ, ਕਹਿੰਦਾ ਕੱਲ੍ਹ ਨੂੰ ਲਾਵਾਂਗੇ। ਤੇ ਕਿਹਨਾਂ ਕਿਹਨਾਂ ਨੇ ਗੁੱਗਾ ਨੌਮੀ ਦਾ ਮੱਥਾ ਟੇਕਿਆ? ਅਸੀਂ ਤਾਂ ਜੀ ਟੇਕਦੇ ਆ,
ਗਾਇਸ, ਕੱਲ ਨੂੰ ਲਾਸਟ ਮੇਲਾ।
ਸਾਡਾ ਸਾਰਾ ਪਿੰਡ ਟੇਕਦਾ ਏ, ਕੋਈ ਉਹ ਘਰ ਹੋਊਗਾ ਜਿਹੜਾ ਨਹੀਂ ਟੇਕਦਾ ਹੈਗਾ। ਫਿਲਹਾਲ ਤਾਂ ਸਾਰੇ ਹੀ ਟੇਕਦੇ ਨੇ।
ਮੰਮਾ, ਕੱਲ ਨੂੰ ਆਪਣਾ ਲਾਸਟ ਮੇਲਾ।
ਕੱਲ੍ਹ ਨੂੰ ਲਾਸਟ ਮੇਲਾ, ਪਰ ਮੇਲੇ ਨੇ ਜਿਹੜਾ ਇਹੋ ਜਿਹਾ ਕਦੇ ਨਹੀਂ ਹੋਇਆ ਹੈਗਾ ਜੋ ਇਸ ਵਾਰ ਹੋਇਆ ਏ। ਇਸ ਵਾਰ ਤਾਂ ਸਮਾਂ ਤੋਂ ਛੁੱਟੀਆਂ ਵੀ ਸੀਗੀਆਂ ਬੱਚਿਆਂ ਦੀਆਂ ਵੱਧ ਗਈਆਂ, ਹਨਾ। ਇੰਨਾ ਮਨ ਖੁਸ਼ ਸੀਗਾ ਵੀ ਚਲੋ ਹਨਾ ਵੀ ਬੱਚਿਆਂ ਦੀ ਵੀ ਟੈਨਸ਼ਨ ਨਹੀਂ ਸਕੂਲ ਭੇਜਣ ਦੀ, ਐਨ ਨੀਚੋਂ ਭਾਰਾ ਮੇਲਾ ਦੇਖਾਂਗੇ। ਪਰ ਕੀ ਕਰ ਸਕਦੇ ਆ, ਅਭੀ ਨੇ ਤਾਂ ਪਰ ਆਪਣਾ ਇੰਜੋਏ ਫੁੱਲ ਕੀਤਾ ਏ।
ਗਾਇਸ, ਉਨੇ ਗਾਲਾਂ ਪਈਆਂ ਸੀ ਮੇਰੇ, ਮੈਂ ਗਿੱਲਾ ਹੋ ਕੇ ਆ ਗਿਆ ਸੀ। ਟ੍ਰੈਂਪੋਲਿਨ ਚ ਗਾਇਸ ਪਾਣੀ ਪੈ ਰਿਹਾ ਸੀ, ਆ ਗਿੱਲਾ ਹੋ ਗਿਆ।
ਫੇਰ ਉਹ ਗਿੱਲਾ ਹੋ ਗਿਆ, ਹੁਣ ਤੇਰੀ ਆਵਾਜ਼ ਵੀ ਦੇਖ ਲਾ।
ਗਾਇਸ, ਕੁਛ ਹੀ ਨਹੀਂ ਹੋਇਆ ਹੈਗਾ,
ਉਹ ਦਵਾਈ ਲੈ ਲਈ ਹੁਣ ਆਪਣੀ।
ਕੁਛ ਹੀ ਨਹੀਂ ਹੋਇਆ ਹੈਗਾ।
ਨਹੀਂ ਪੁੱਤ, ਲੈ ਕੇ ਪੈ ਜੀ
ਜ਼ੁਕਾਮ ਦੀ ਲੈ ਲੈਣੀ ਆ,
ਨਾ ਨਾ ਦੂਜੀ ਬੁਖਾਰ ਵਾਲੀ ਵੀ ਲੈ ਲਈ, ਰਾਤ ਨੂੰ ਚੜ ਜਾਣਾ ਮੈਨੂੰ ਪਤਾ ਤੈਨੂੰ।
ਬੁਖਾਰ ਹੈ ਹੀ ਨਹੀਂ।
ਆਪਣੀ ਬੁਖਾਰ ਵਾਲੀ ਵੀ ਲੈ ਲਈ ਤੇ ਉਹ ਦੂਜੀ ਰਹਿਣ ਦੀ ਚਾਹੇ,
ਕਿਹੜੀ?
ਪਹਿਲਾਂ ਬੁਖਾਰ ਵਾਲੀ ਲੈ ਲਾ, ਉਹ ਰਾਤ ਜੇ ਨੂੰ ਲੈ ਲਈ,
ਜ਼ੁਕਾਮ ਵਾਲੀ? ਹਾਂ, ਜ਼ੁਕਾਮ ਵਾਲੀ ਲੈ ਲਿਆ। ਜ਼ੁਕਾਮ ਵਾਲੀ ਔਖਾ ਕਰੂੰਗੀ ਮੈਂ ਰਾਤ ਨੂੰ।
ਉਹ ਠਹਿਰ ਕੇ ਲੈ ਲਈ, ਉਹ ਠਹਿਰ ਕੇ ਲੈ ਲਈ, ਪਹਿਲਾਂ ਉਹ ਲੈ ਲੈ ਦੂਜੀ।
ਹਮ।
ਪਾਪਾ ਦਾ ਵੀ ਫੋਨ ਆਇਆ ਸੀਗਾ, ਪਾਪਾ ਕਹਿੰਦੇ ਇੱਧਰ ਤਾਂ ਘੱਟ ਨੇ। ਕੀ ਇਹ ਜਿਹੇ ਜਿਹੇ ਰਿਸ਼ਤੇਦਾਰਾਂ ਨੂੰ ਬੁਲਾਈਏ, ਕੀ ਇਹੋ ਜਿਹੇ ਰਿਸ਼ਤੇਦਾਰਾਂ ਨੂੰ ਕਹੀਏ। ਇਸ ਵਾਰ ਤਾਂ ਮੈਂ ਕਿਹਾ ਵੀ ਨਹੀਂ ਸੀਗਾ, ਕਿਸੇ ਨੂੰ ਵੀ ਨਹੀਂ ਕਿਹਾ ਹੈਗਾ ਵੀ ਮੇਲੇ ਤੇ ਆ ਜਿਓ, ਕਿਉਂਕਿ ਮੀਂਹ ਦੇ ਹਾਲਾਤਾਂ 'ਚ ਕੋਈ ਨਹੀਂ ਆਉਂਦਾ ਹੈਗਾ ਇਹੋ ਜਿਹਾ 'ਚ ਤਾਂ। ਨਾਲੇ ਆ ਕੇ ਵੀ ਕੋਈ ਕੀ ਕਰਦਾ, ਨਾ ਕਿਤੇ ਜਾ ਹੋਣਾ ਸੀ ਨਾ ਵਾਸਤਾ। ਅਸੀਂ ਸਵੇਰ ਦੀਆਂ ਤਿਆਰ ਹੋਈਆਂ ਬੈਠੀਆਂ ਸੀਗੀਆਂ, ਗਿੰਦਰ ਵਿਚਾਰੀ ਕਦੇ ਜੀਤ ਭੈਣ ਵੀ ਅਸੀਂ ਰੱਖ ਲਈ, ਜੀਤ ਭੈਣ ਵੀ ਨਹੀਂ ਅਸੀਂ ਜਾਣ ਦਿੱਤੀ ਹੈਗੀ। ਅਸੀਂ ਕਿਹਾ ਭੈਣੇ ਰਹਿ ਜਾ ਤੂੰ, ਹਨਾ।
ਤੇ ਭੈਣ ਵੀ ਰਹਿ ਗਈ। ਅਸੀਂ ਹੁਣੇ ਉਧਰੋਂ ਆਏ ਆ, ਟਾਈਮ ਹੋ ਗਿਆ ਸਾਢੇ ਨੌ ਦਾ, ਨਾ ਸਾਢੇ ਨੌ ਦਾ, ਅੱਠ ਨੌ ਵੱਜਣੇ, ਨੌ ਵੱਜ ਗਏ ਹੋਣਗੇ। ਹੁਣੇ ਉਧਰੋਂ ਆਏ ਆ ਅਸੀਂ ਸਵੇਰ ਦੇ, ਮਾਸੀ ਕਿੰਨੀ ਸੀਗੇ। ਵਲੌਗ ਵੀ ਨਹੀਂ ਬਣਾਇਆ ਕੋਈ ਅਸੀਂ ਤਾਂ। ਸਾਨੂੰ ਤਾਂ ਆਏ ਸੀ ਵੀ ਮੇਲੇ ਦਾ ਵਲੌਗ ਦਿਖਾਵਾਂਗੇ, ਪਰ ਮੇਲੇ ਦਾ ਤਾਂ ਕੁਝ ਹੋਰ ਹੀ ਬਣਿਆ ਪਿਆ ਸੀਗਾ। ਚਲੋ ਜੀ, ਜੇ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਜਿਹੜੀ ਫੁੱਲ ਵਾਚ ਜ਼ਰੂਰ ਕਰਿਆ ਕਰੋ ਤੇ ਮਿਲਾਂਗੇ ਕਿਸੇ ਨੈਕਸਟ ਵਲੌਗ ਦੇ ਨਾਲ। ਓਕੇ ਜੀ, bye bye, good night, take care, sweet dreams, bye bye.